ਇਹ ਗੱਲ ਅੱਜ ਤੋਂ 18 ਸਾਲ ਪਹਿਲਾਂ ਦਸੰਬਰ 2006 ਦੀ ਹੈ। ਸ਼ਾਇਦ ਤੁਹਾਨੂੰ ਯਾਦ ਹੋਵੇ, ਅਸੀਂ ਗੱਲ ਕਰ ਰਹੇ ਹਾਂ ਦੁਨੀਆ ਨੂੰ ਝੰਜੋੜ ਦੇਣ ਵਾਲੀ ਉਸ ਬਰਬਰਤਾ ਭਰੀ ਨਿਠਾਰੀ ਕਤਲਕਾਂਡ ਦੀ। ਇਹ ਐਸਾ ਦਿਲ ਦਹਿਲਾ ਦੇਣ ਵਾਲਾ ਕਤਲਕਾਂਡ ਸੀ ਜਿਸ ਵਿੱਚ ਦੋਸ਼ੀ ਗ੍ਰਿਫਤਾਰ ਹੋ ਗਏ ਸਨ। ਉਹਨਾਂ ਨੂੰ 15 ਮਾਮਲਿਆਂ ਵਿੱਚ ਦੋਸ਼ੀ ਠਹਿਰਾ ਕੇ ਫਾਂਸੀ ਦੀ ਸਜ਼ਾ ਸੁਣਾਈ ਗਈ, ਪਰ ਫਿਰ 18 ਸਾਲ ਬਾਅਦ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਪੁਲਿਸ ਦੀ ਟੀਮ ਜਾਂਚ ਵਿੱਚ ਲੱਗੀ ਹੋਈ ਸੀ। ਕੋਠੀ ਨੰਬਰ D5 ਦੇ ਪਿੱਛੇ ਗੰਦੇ ਨਾਲੇ ਵਿੱਚੋਂ ਇੱਕ ਦੇ ਬਾਅਦ ਇੱਕ ਪੋਲੀਥੀਨ ਦੀਆਂ ਬੋਰੀਆਂ ਬਾਹਰ ਆ ਰਹੀਆਂ ਸਨ, ਜਿਨ੍ਹਾਂ ਦੇ ਅੰਦਰ ਮਾਸੂਮ ਬੱਚਿਆਂ ਦੇ ਅਸਥੀਆਂ, ਖੋਪੜੀਆਂ ਅਤੇ ਸਰੀਰ ਦੇ ਟੁਕੜੇ ਮਿਲ ਰਹੇ ਸਨ। ਲੋਕਾਂ ਦੇ ਕਲੇਜਾ ਮੂੰਹ ਨੂੰ ਆ ਗਏ ਸਨ, ਮਾਵਾਂ ਦੇ ਦਿਲ ਧੜਕਣੇ ਬੰਦ ਹੋ ਚੁੱਕੇ ਸਨ। ਅਖੀਰ ਇਹ ਕਿਸ ਨਰਪਿਸ਼ਾਚ ਦਾ ਕੰਮ ਸੀ? ਅਸਲ ਮਾਮਲਾ ਕੀ ਸੀ? ਹੌਲੀ-ਹੌਲੀ ਹੱਡੀਆਂ ਦੇ ਢੇਰ ਨੇ ਇੱਕ ਪਹਾੜ ਦਾ ਰੂਪ ਧਾਰ ਲਿਆ, ਪਰ ਪੋਲੀਥੀਨ ਵਿੱਚ ਭਰੇ ਹੋਏ ਕੰਗਾਲ ਇੱਕ ਦੇ ਬਾਅਦ ਇੱਕ ਸਾਹਮਣੇ ਆਉਂਦੇ ਹੀ ਜਾ ਰਹੇ ਸਨ। ਅਪਰਾਧੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਆਪਣੇ ਆਂਚਲ ਦੇ ਫੁੱਲਾਂ ਦੀ ਇਹ ਹਾਲਤ ਵੇਖਣ ਦੇ ਬਾਵਜੂਦ ਵੀ ਲਾਚਾਰ ਮਾਪਿਆਂ ਨੂੰ ਕਾਨੂੰਨ ਤੇ ਭਰੋਸਾ ਸੀ। ਉਹਨਾਂ ਨੂੰ ਯਕੀਨ ਸੀ ਕਿ ਭਾਵੇਂ ਦੇਰ ਹੋ ਜਾਵੇ, ਪਰ ਅਪਰਾਧੀਆਂ ਨੂੰ ਆਪਣੇ ਕੀਤੇ ਦੀ ਸਜ਼ਾ ਜ਼ਰੂਰ ਮਿਲੇਗੀ। ਉਹ ਅਪਰਾਧੀਆਂ ਨੂੰ ਫਾਂਸੀ ਤੇ ਲਟਕਦੇ ਹੋਏ ਦੇਖਣਾ ਚਾਹੁੰਦੇ ਸਨ। 18 ਸਾਲਾਂ ਤੱਕ ਇਨਸਾਫ ਦੀ ਉਡੀਕ ਵਿੱਚ ਉਹਨਾਂ ਨੇ ਧੀਰਜ ਨਹੀਂ ਛੱਡਿਆ ਸੀ। ਪਰ ਅਚਾਨਕ ਇੱਕ ਐਸੀ ਖਬਰ ਆਈ ਜਿਸ ਨੇ ਉਹਨਾਂ ਨੂੰ ਅੰਦਰੋਂ ਤੱਕ ਤੋੜ ਦਿੱਤਾ। ਅਖੀਰ ਉਹ ਖਬਰ ਕੀ ਸੀ? 18 ਸਾਲਾਂ ਬਾਅਦ ਐਸਾ ਕੀ ਹੋਇਆ ਕਿ ਲੋਕ ਕੋਠੀ ਨੰਬਰ D5 ਤੇ ਮੁੜ ਪੱਥਰਬਾਜ਼ੀ ਕਰਨ ਲੱਗੇ? ਆਓ ਬਿਨਾਂ ਸਮਾਂ ਗਵਾਏ ਉਸ ਅਪਰਾਧ ਦੀ ਦਿਲ ਦਹਿਲਾ ਦੇਣ ਵਾਲੀ ਕਹਾਣੀ ਵੱਲ ਵਧੀਏ, ਜਿਸ ਨੇ ਬੇਰਹਿਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਪਰ ਦੋਸਤੋ, ਅੱਗੇ ਵਧਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰਨਾ ਨਾ ਭੁੱਲੋ। ਇਹ ਕਹਾਣੀ 2005 ਦੀ ਹੈ ਅਤੇ ਕਹਾਣੀ ਦੇ ਦੋ ਮੁੱਖ ਪਾਤਰ ਹਨ, ਮਨਿੰਦਰ ਸਿੰਘ ਪੰਡੇਰ, ਉਹਨਾਂ ਦਾ ਰਸੋਈਆ ਸੁਰਿੰਦਰ ਕੋਲੀ। ਮਨਿੰਦਰ ਸਿੰਘ ਪੰਡੇਰ ਨੇ 2005 ਵਿੱਚ ਨੋਏਡਾ ਸੈਕਟਰ 31 ਵਿੱਚ ਨਿਠਾਰੀ ਪਿੰਡ ਦੇ ਕੋਲ D5 number ਦੀ ਕੋਠੀ ਖਰੀਦੀ ਸੀ। ਉਹਨਾਂ ਦਾ ਪਰਿਵਾਰ ਕਾਫੀ ਆਲੀਸ਼ਾਨ ਅਤੇ ਪ੍ਰਤਿਸ਼ਠਿਤ ਸੀ। ਪਰਿਵਾਰ ਦੇ ਸਾਰੇ ਮੈਂਬਰ ਅਤੇ ਰਿਸ਼ਤੇਦਾਰ ਚੰਡੀਗੜ੍ਹ ਵਿੱਚ ਰਹਿੰਦੇ ਸਨ, ਪਰ ਮਨਿੰਦਰ ਸਿੰਘ ਪੰਡੇਰ ਨੇ ਨੋਏਡਾ ਨੂੰ ਆਪਣਾ ਰਹਿਣ ਦਾ ਠਿਕਾਣਾ ਬਣਾਇਆ ਸੀ। ਇਸ ਦਾ ਕਾਰਨ ਸੀ ਨੋਏਡਾ ਵਿੱਚ ਉਹਨਾਂ ਦੀ ਇੱਕ ਕੰਪਨੀ, ਜਿਸ ਦੀ ਦੇਖਭਾਲ ਉਹਨਾਂ ਦੀ ਜ਼ਿੰਮੇਵਾਰੀ ਸੀ। ਮਨਿੰਦਰ ਸਿੰਘ ਪੰਡੇਰ ਕਾਫੀ ਪੜ੍ਹੇ ਲਿਖੇ, ਸਮਝਦਾਰ ਅਤੇ ਹਾਈ ਪ੍ਰੋਫਾਈਲ ਵਿਅਕਤੀ ਸਨ। ਉਹਨਾਂ ਨੇ ਦਿੱਲੀ ਯੂਨੀਵਰਸਿਟੀ ਤੋਂ ਆਪਣੀ ਪੜ੍ਹਾਈ ਪੂਰੀ ਕੀਤੀ ਸੀ ਅਤੇ ਇੱਕ ਸ਼ਾਨਦਾਰ ਲਾਈਫ ਸਟਾਈਲ ਜਿਉਂਦੇ ਸਨ। ਉਹਨਾਂ ਦੀ ਕੋਠੀ ਵਿੱਚ ਵੱਡੇ-ਵੱਡੇ ਅਸਰਦਾਰ ਲੋਕਾਂ ਅਤੇ ਮਸ਼ਹੂਰ ਸਿਆਸਤਦਾਨਾਂ ਦਾ ਆਉਣਾ-ਆਣਾ ਲੱਗਾ ਰਹਿੰਦਾ ਸੀ, ਜਦਕਿ ਉਹ ਅਕਸਰ ਕੰਮ ਦੇ ਸਿਲਸਿਲੇ ਵਿੱਚ ਵਿਦੇਸ਼ ਰਹਿੰਦੇ ਸਨ।
ਮਨਿੰਦਰ ਸਿੰਘ ਪੰਡੇਰ ਨੂੰ ਖਾਣ ਪੀਣ ਦਾ ਬਹੁਤ ਸ਼ੌਕ ਸੀ, ਪਰ ਪਰਿਵਾਰ ਤੋਂ ਦੂਰ ਨੋਏਡਾ ਵਿੱਚ ਇਕੱਲੇ ਰਹਿਣ ਕਾਰਨ ਉਹਨਾਂ ਨੂੰ ਖਾਣਾ ਬਣਾਉਣ ਲਈ ਇੱਕ ਸਹਾਇਕ ਦੀ ਲੋੜ ਸੀ। ਦੂਜੇ ਪਾਸੇ ਸੁਰਿੰਦਰ ਕੋਹਲੀ ਉੱਤਰਾਖੰਡ ਦੇ ਅਲਮੋੜਾ ਦਾ ਰਹਿਣ ਵਾਲਾ ਸੀ। ਸਾਲ 2000 ਵਿੱਚ ਇਹ ਮਾਸੂਮ ਦਿਖਣ ਵਾਲਾ ਆਦਮੀ ਉੱਤਰਾਖੰਡ ਤੋਂ ਦਿੱਲੀ ਆ ਗਿਆ। ਇੱਥੇ ਉਹ ਇੱਕ ਬ੍ਰਿਗੇਡੀਅਰ ਦੇ ਘਰ ਵਿੱਚ ਰਸੋਈਆ ਦਾ ਕੰਮ ਕਰਦਾ ਸੀ। ਇੱਥੋਂ ਹੀ ਉਸ ਦਾ ਸੰਪਰਕ ਮਨਿੰਦਰ ਸਿੰਘ ਪੰਡੇਰ ਨਾਲ ਹੋਇਆ। ਬ੍ਰਿਗੇਡੀਅਰ ਵੱਲੋਂ ਸੁਰਿੰਦਰ ਕੋਹਲੀ ਦੀ ਤਾਰੀਫ ਕਰਨ ਕਰਕੇ ਮਨਿੰਦਰ ਸਿੰਘ ਪੰਡੇਰ ਨੇ ਉਸ ਨੂੰ ਆਪਣੇ ਕੋਲ ਬੁਲਾ ਲਿਆ। ਮਨਿੰਦਰ ਸਿੰਘ ਪੰਡੇਰ ਨੇ ਸੁਰਿੰਦਰ ਨੂੰ ਰਹਿਣ ਲਈ ਕੋਠੀ ਦੀ ਛੱਤ ਤੇ ਬਣਿਆ ਇੱਕ ਕਮਰਾ ਦਿੱਤਾ ਸੀ। ਪਰ ਕਿਉਂਕਿ ਮਨਿੰਦਰ ਸਿੰਘ ਪੰਡੇਰ ਨੂੰ ਫੈਕਟਰੀ ਦੇ ਕੰਮ ਕਰਕੇ ਅਕਸਰ ਸ਼ਹਿਰ ਤੋਂ ਬਾਹਰ ਰਹਿਣਾ ਪੈਂਦਾ ਸੀ, ਇਸ ਕਰਕੇ ਸੁਰਿੰਦਰ ਕੋਹਲੀ ਹੀ ਮਾਲਕ ਵਾਂਗ ਹੀ ਇਸ ਸ਼ਾਨਦਾਰ ਕੋਠੀ ਵਿੱਚ ਕਰਦਾ ਸੀ। ਮਨਿੰਦਰ ਸਿੰਘ ਪੰਡੇਰ ਇੱਕ ਅਯਾਸ਼ ਸੁਭਾਅ ਦੇ ਵਿਅਕਤੀ ਸਨ, ਜਿਸ ਕਰਕੇ ਉਹਨਾਂ ਦੀ ਕੋਠੀ ਵਿੱਚ ਕਾਲ ਗਰਲਜ਼ ਦਾ ਆਉਣਾ ਲੱਗਾ ਰਹਿੰਦਾ ਸੀ। ਕਈ ਵਾਰ ਕਾਲ ਗਰਲਜ਼ ਦਾ ਇੰਤਜ਼ਾਮ ਕਰਨ ਵਿੱਚ ਸੁਰਿੰਦਰ ਕੋਹਲੀ ਵੀ ਮਾਲਕ ਦੀ ਮਦਦ ਕਰਦਾ ਸੀ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਅਚਾਨਕ ਬੱਚਿਆਂ ਦੇ ਗਾਇਬ ਹੋਣ ਦੀਆਂ ਘਟਨਾਵਾਂ ਸਾਹਮਣੇ ਆਉਣ ਲੱਗੀਆਂ। ਲੋਕਾਂ ਨੇ ਮਹਿਸੂਸ ਕੀਤਾ ਕਿ ਕੋਠੀ ਦੇ ਕੋਲ ਸਥਿਤ ਪਾਣੀ ਦੀ ਟੰਕੀ ਦੇ ਨੇੜੇ ਤੋਂ ਹੀ ਅਕਸਰ ਬੱਚੇ ਗਾਇਬ ਹੋ ਜਾਂਦੇ ਹਨ। ਹੈਰਾਨੀ ਦੀ ਗੱਲ ਇਹ ਸੀ ਕਿ ਕਦੇ ਵੀ ਕੋਈ ਹਾਈ ਪ੍ਰੋਫਾਈਲ ਬੱਚਾ ਗਾਇਬ ਨਹੀਂ ਹੋਇਆ। ਗਾਇਬ ਹੋਣ ਵਾਲੇ ਸਾਰੇ ਬੱਚੇ ਗਰੀਬ ਪਰਿਵਾਰਾਂ ਤੋਂ ਸਨ। ਉਸ ਇਲਾਕੇ ਦਾ ਵਿਕਾਸ ਕਾਰਜ ਜਾਰੀ ਸੀ, ਪਰ ਉੱਥੇ ਰਹਿਣ ਵਾਲਿਆਂ ਦੀ ਦੇਖਭਾਲ ਲਈ ਰੈਜ਼ੀਡੈਂਟਸ ਐਸੋਸੀਏਸ਼ਨ ਆਦਿ ਦਾ ਗਠਨ ਨਹੀਂ ਹੋਇਆ ਸੀ। ਇਸ ਕਰਕੇ ਇਲਾਕੇ ਦੇ ਲੋਕ ਇਸ ਮਾਮਲੇ ਨੂੰ ਆਪਣੇ ਤਰੀਕੇ ਨਾਲ ਸਮਝ ਰਹੇ ਸਨ। ਗਾਂਵ ਦੇ ਲੋਕਾਂ ਦਾ ਮੰਨਣਾ ਸੀ ਕਿ ਇਹ ਕਿਸੇ ਭੂਤ ਪ੍ਰੇਤ ਦਾ ਕੰਮ ਹੈ। ਕਿਸੇ ਨੂੰ ਵੀ ਕੋਠੀ ਉੱਤੇ ਕੋਈ ਸ਼ੱਕ ਨਹੀਂ ਸੀ। ਮਾਂ-ਪਿਓ ਬੱਚਿਆਂ ਦੇ ਗਾਇਬ ਹੋਣ ਦੀ ਸ਼ਿਕਾਇਤ ਪੁਲਿਸ ਨੂੰ ਕਰਦੇ, ਪਰ ਪੁਲਿਸ ਕੋਈ ਖਾਸ ਕਦਮ ਨਹੀਂ ਚੁੱਕਦੀ ਸੀ, ਕਿਉਂਕਿ ਪੁਲਿਸ ਦਾ ਮੰਨਣਾ ਸੀ ਕਿ ਮਾਂ-ਪਿਓ ਆਪਣੇ ਬੱਚਿਆਂ ਦੀ ਉਮਰ ਗਲਤ ਦਰਜ ਕਰਵਾ ਰਹੇ ਹਨ। ਗਾਇਬ ਹੋਣ ਵਾਲੇ ਬੱਚਿਆਂ ਵਿੱਚ ਜ਼ਿਆਦਾਤਰ ਲੜਕੀਆਂ ਹੀ ਹੁੰਦੀਆਂ ਸੀ, ਇਸ ਲਈ ਪੁਲਿਸ ਨੂੰ ਲੱਗਦਾ ਸੀ ਉਹ ਕਿਸੇ ਦੇ ਨਾਲ ਘਰ ਛੱਡ ਕੇ ਭੱਜ ਗਈ ਹੋਵੇਗੀ, ਫਿਰ ਆਪ ਹੀ ਵਾਪਸ ਆ ਜਾਵੇਗੀ, ਕਿਉਂਕਿ ਕਿਸ਼ੋਰਾਵਸਥਾ ਵਿੱਚ ਗਰੀਬ ਵਰਗ ਦੇ ਲੋਕਾਂ ਵਿੱਚ ਇਹ ਆਮ ਗੱਲ ਸੀ। ਪਰ ਲੋਕਾਂ ਦਾ ਧਿਆਨ ਕੋਠੀ ਡੀਐਫ ਵੱਲ ਤਦ ਗਿਆ ਜਦੋਂ 29 ਦਸੰਬਰ 2006 ਨੂੰ ਇੱਕ ਔਰਤ, ਜੋ ਘਰਾਂ ਵਿੱਚ ਚੌਕਾ ਬਰਤਨ ਦਾ ਕੰਮ ਕਰਦੀ ਸੀ, ਕੰਮ ਦੀ ਲੋੜ ਹੋਣ ਕਰਕੇ ਕੰਮ ਦੀ ਗੱਲ ਕਰਨ ਗਈ। ਉਸਨੇ ਮਨਿੰਦਰ ਸਿੰਘ ਪੰਡੇਰ ਦੀ ਕੋਠੀ ਵਿੱਚ ਪਹਿਲਾਂ ਵੀ ਸਫਾਈ ਦਾ ਕੰਮ ਕੀਤਾ ਸੀ, ਪਰ ਪ੍ਰੈਗਨੈਂਸੀ ਕਰਕੇ ਉਸ ਨੂੰ ਇਹ ਨੌਕਰੀ ਛੱਡਣੀ ਪਈ ਸੀ। ਬੱਚਾ ਹੋਣ ਦੇ ਬਾਅਦ ਉਹ ਮੁੜ ਉਸ ਕੋਠੀ 'ਚ ਕੰਮ ਕਰਨਾ ਚਾਹੁੰਦੀ ਸੀ। ਇਸ ਲਾਲਚ ਵਿੱਚ ਕਿ ਕੰਮ ਜ਼ਰੂਰ ਮਿਲ ਜਾਏਗਾ, ਉਹ ਕੋਠੀ ਵਿੱਚ ਗਈ, ਪਰ ਉਸ ਦਿਨ ਦੇ ਬਾਅਦੋਂ ਉਹ ਔਰਤ ਕਿਤੇ ਵੀ ਨਹੀਂ ਦਿਸੀ।
ਉਸ ਦਾ ਕੋਈ ਪਤਾ ਨਹੀਂ ਲੱਗਿਆ। ਉਸ ਦੇ ਜਾਣ ਪਛਾਣ ਵਾਲਿਆਂ ਅਤੇ ਪਰਿਵਾਰ ਨੇ ਉਸ ਨੂੰ ਬਹੁਤ ਲੱਭਿਆ, ਪਰ ਉਹ ਨਹੀਂ ਮਿਲੀ। ਫਿਰ ਪਰਿਵਾਰ ਨੇ ਪੁਲਿਸ ਕੋਲ ਸ਼ਿਕਾਇਤ ਕੀਤੀ, ਪਰ ਪੁਲਿਸ ਨੇ ਰਿਪੋਰਟ ਦਰਜ ਨਹੀਂ ਕੀਤੀ। ਉਸ ਦੇ ਘਰ ਵਾਲਿਆਂ ਨੂੰ ਸ਼ੱਕ ਸੀ ਕਿ ਉਹ ਕੋਠੀ ਤੋਂ ਬਾਹਰ ਨਹੀਂ ਨਿਕਲੀ। ਪਰ ਇਸ ਮਾਮਲੇ ਨੇ ਨਵਾਂ ਮੋੜ ਤਦ ਲਿਆ ਜਦੋਂ 2006 ਵਿੱਚ ਪਾਇਲ ਨਾਮ ਦੀ ਕੁੜੀ ਗਾਇਬ ਹੋ ਗਈ। ਇਹ ਖਬਰ ਅਜਿਹੀ ਸੀ ਜਿਵੇਂ ਕਿਸੇ ਨੇ ਨਵਾਂ ਪਿਟਾਰਾ ਖੋਲ੍ਹ ਦਿੱਤਾ ਹੋਵੇ, ਉਹ ਵੀ ਐਸਾ ਜੋ ਸਭ ਦੀ ਕਲਪਨਾ ਤੋਂ ਵੀ ਪਰੇ ਸੀ। ਉਸਨੇ ਆਪਣੀ ਗਵਾਹੀ ਵਿੱਚ ਦੱਸਿਆ ਕਿ ਪਾਇਲ ਉਸ ਦੇ ਰਿਕਸ਼ੇ ਵਿੱਚ ਮਨਿੰਦਰ ਸਿੰਘ ਪੰਡੇਰ ਦੀ ਇਸ ਖੂਨੀ ਕੋਠੀ ਵਿੱਚ ਆਈ ਸੀ। ਉਸਨੇ ਰਿਕਸ਼ੇ ਵਾਲੇ ਨੂੰ ਕੋਠੀ ਦੇ ਬਾਹਰ ਰੁਕਣ ਨੂੰ ਆਖਿਆ ਸੀ ਅਤੇ ਵਾਪਸ ਆ ਕੇ ਪੈਸੇ ਦੇਣ ਦੀ ਗੱਲ ਕੀਤੀ ਸੀ। ਕਾਫੀ ਦੇਰ ਬਾਅਦ ਜਦੋਂ ਉਹ ਵਾਪਸ ਨਹੀਂ ਆਈ ਤਾਂ ਰਿਕਸ਼ਾ ਵਾਲੇ ਨੇ ਪੈਸੇ ਲੈਣ ਲਈ ਕੋਠੀ ਦਾ ਗੇਟ ਖੜਕਾਇਆ। ਇਸ ਤੇ ਸੁਰਿੰਦਰ ਕੋਲੀ ਨੇ ਦੱਸਿਆ ਕਿ ਪਾਇਲ ਤਾਂ ਕਾਫੀ ਪਹਿਲਾਂ ਹੀ ਚਲੀ ਗਈ ਸੀ, ਜਦਕਿ ਰਿਕਸ਼ਾ ਵਾਲਾ ਕੋਠੀ ਦੇ ਸਾਹਮਣੇ ਹੀ ਖੜਾ ਸੀ। ਉਸਨੇ ਪਾਇਲ ਨੂੰ ਨਿਕਲਦੇ ਨਹੀਂ ਦੇਖਿਆ। ਉਸ ਨੂੰ ਸ਼ੱਕ ਹੋਇਆ ਅਤੇ ਉਸਨੇ ਇਹ ਗੱਲ ਤੁਰੰਤ ਪਾਇਲ ਦੇ ਘਰ ਵਾਲਿਆਂ ਤੱਕ ਪਹੁੰਚਾ ਦਿੱਤੀ। ਪਾਇਲ ਦੇ ਪਿਤਾ ਨੰਦਲਾਲ ਨੇ ਫੌਰਨ FIR ਦਰਜ ਕਰਵਾਈ ਅਤੇ ਸਿੱਧਾ ਕਿਹਾ ਕਿ ਉਹਨਾਂ ਦੀ ਧੀ ਕੋਠੀ ਤੋਂ ਗੁੰਮ ਹੋਈ ਹੈ। ਪਾਇਲ ਦੇ ਪਿਤਾ ਨੇ ਪੁਲਿਸ ਤੇ ਦਬਾਅ ਬਣਾਉਣਾ ਸ਼ੁਰੂ ਕਰ ਦਿੱਤਾ। ਪੁਲਿਸ ਨੇ ਧਿਆਨ ਦਿੱਤਾ ਕਿ ਇਸ ਘਟਨਾ ਤੋਂ ਪਹਿਲਾਂ ਹੀ ਨਿਠਾਰੀ ਚੋਂ ਲਗਭਗ ਇੱਕ ਦਰਜਨ ਤੋਂ ਵੱਧ ਬੱਚਿਆਂ ਦੇ ਗੁੰਮ ਹੋਣ ਦੀਆਂ ਰਿਪੋਰਟਾਂ ਦਰਜ ਹੋਈਆਂ ਸਨ। ਪੁਲਿਸ ਨੂੰ ਮਾਮਲੇ ਦੀ ਗੰਭੀਰਤਾ ਸਮਝ ਆਈ ਅਤੇ ਕਿਸੇ ਵੱਡੇ ਘਪਲੇ ਦੇ ਅੰਦਾਜ਼ੇ ਨਾਲ ਪੁਲਿਸ ਤੁਰੰਤ ਐਕਸ਼ਨ 'ਚ ਆ ਗਈ। ਪੁਲਿਸ ਨੇ ਕੋਠੀ DF ਤੇ ਛਾਪਾ ਮਾਰਿਆ ਅਤੇ ਜਦ ਉਹ ਕੋਠੀ ਦੇ ਅੰਦਰ ਦਾਖਲ ਹੋਏ ਤਾਂ ਉਹਨਾਂ ਨੂੰ ਉੱਥੇ ਕਾਫੀ ਸ਼ਰਾਬ ਦੀਆਂ ਬੋਤਲਾਂ ਅਤੇ ਅਪੱਤਕ ਤਸਵੀਰਾਂ ਪਈਆਂ ਮਿਲੀਆਂ। ਪੁਲਿਸ ਨੂੰ ਜਾਂਚ ਦੌਰਾਨ ਕੋਠੀ ਦੇ ਅੰਦਰੋਂ ਪਾਇਲ ਦਾ ਫੋਨ ਅਤੇ ਪਾਇਲ ਦੇ ਕੱਪੜੇ ਮਿਲੇ। ਪੁਲਿਸ ਨੇ ਉਸ ਨੰਬਰ ਦੀਆਂ ਕਾਲ ਡਿਟੇਲਜ਼ ਨਿਕਲਵਾਈਆਂ ਤਾਂ ਪੁਲਿਸ ਨੂੰ ਮੁੰਬਈ ਤੋਂ ਲੈ ਕੇ ਹੋਰ ਕਈ ਥਾਵਾਂ ਦੇ ਨੰਬਰ ਮਿਲੇ। ਉਹਨਾਂ ਨੰਬਰਾਂ ਦੀ ਜਾਂਚ ਕੀਤੀ ਗਈ ਤਾਂ ਮਨਿੰਦਰ ਸਿੰਘ ਪੰਡੇਰ ਅਤੇ ਕਾਲ ਗਰਲਜ਼ ਦੇ ਸੰਪਰਕ ਨਾਲ ਜੁੜੇ ਕਈ ਸੁਰਾਗ ਮਿਲੇ। ਪਰ ਜਾਂਚ ਵਿੱਚ ਇਸ ਤੋਂ ਇਲਾਵਾ ਹੋਰ ਕੋਈ ਖਾਸ ਸਬੂਤ ਨਹੀਂ ਮਿਲਿਆ ਜੋ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਆਧਾਰ ਬਣ ਸਕੇ। ਪਰ ਅਪਰਾਧ ਆਪਣਾ ਪਤਾ ਖੁਦ ਦਿੰਦਾ ਹੈ। ਪੁਲਿਸ ਦੇ ਨਾਲ-ਨਾਲ ਲੋਕਲ ਲੋਕ ਵੀ ਕੋਠੀ ਦੇ ਅੰਦਰ ਦਾਖਲ ਹੋ ਗਏ। ਕੁਝ ਲੋਕਾਂ ਨੇ ਨੋਟਿਸ ਕੀਤਾ ਕਿ ਕੋਠੀ ਦੇ ਪਿੱਛੇ ਵੱਡੇ ਗਰਿੱਲ ਲੱਗੀ ਹੋਈ ਸੀ, ਜਿਸ ਦੇ ਪਿੱਛੇ ਇੱਕ ਗੰਦਾ ਨਾਲਾ ਵਹਿ ਰਿਹਾ ਸੀ। ਲੋਕਾਂ ਨੇ ਦੇਖਿਆ ਕਿ ਕੋਠੀ ਦੇ ਠੀਕ ਪਿੱਛੇ ਵਾਲੀ ਜਗ੍ਹਾ ਤੇ ਨਾਲੇ ਵਿੱਚ ਕਾਫੀ ਮਾਤਰਾ ਵਿੱਚ ਪੋਲੀਥੀਨ ਦੀਆਂ ਬੋਰੀਆਂ ਪਈਆਂ ਸੀ। ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਗਈ। ਜਦੋਂ ਪੁਲਿਸ ਨੇ ਜਾਂਚ ਕੀਤੀ ਤਾਂ ਉਹਨਾਂ ਦਾ ਸ਼ੱਕ ਹੋਰ ਵੱਧ ਗਿਆ। ਉਹਨਾਂ ਨੇ ਤੁਰੰਤ ਨਗਰ ਪਾਲਿਕਾ ਤੋਂ ਸਫਾਈ ਕਰਮਚਾਰੀਆਂ ਨੂੰ ਬੁਲਾ ਕੇ ਉਹਨਾਂ ਬੋਰੀਆਂ ਨੂੰ ਨਿਕਲਵਾਉਣਾ ਸ਼ੁਰੂ ਕੀਤਾ। ਜਦੋਂ ਉਹਨਾਂ ਬੋਰੀਆਂ ਨੂੰ ਖੋਲ੍ਹ ਕੇ ਜਾਂਚ ਕੀਤੀ ਗਈ ਤਾਂ ਪੁਲਿਸ ਕਰਮਚਾਰੀ ਵੀ ਹੈਰਾਨ ਰਹਿ ਗਏ, ਕਿਉਂਕਿ ਬੋਰੀਆਂ ਵਿੱਚ ਬੱਚਿਆਂ ਦੇ ਨਰ ਕੰਕਾਲ ਭਰੇ ਹੋਏ ਸਨ। ਕੁਝ ਬੋਰੀਆਂ ਵਿੱਚ ਬੱਚਿਆਂ ਦੀਆਂ ਖੋਪੜੀਆਂ, ਕੁਝ ਵਿੱਚ ਹੱਡੀਆਂ ਅਤੇ ਬਹੁਤ ਸਾਰੇ ਸਕੂਲ ਬੈਗ ਵੀ ਬਰਾਮਦ ਹੋਏ ਸਨ। ਕੋਠੀ ਦੇ ਪਿੱਛੇ ਨਾ ਵਿੱਚ ਇਹ ਬੋਰੀਆਂ ਦੂਰ ਤੱਕ ਫੈਲੀਆਂ ਪਈਆਂ ਸੀ ਅਤੇ ਉਹਨਾਂ ਵਿੱਚੋਂ ਹੱਡੀਆਂ ਦੇ ਨਿਕਲਣ ਦਾ ਸਿਲਸਿਲਾ ਖਤਮ ਹੀ ਨਹੀਂ ਹੋ ਰਿਹਾ ਸੀ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੇ ਇਸ ਦੀ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ। ਇਸ ਜਾਂਚ ਵਿੱਚ ਇੱਕ ਮਾਸੂਮ ਜਿਹੇ ਦਿਖਾਈ ਦੇਣ ਵਾਲੇ ਅਜਿਹੇ ਆਦਮਖੋਰ ਨਰ ਪਿਸ਼ਾਚ ਦਾ ਰਾਜ਼ ਸਾਹਮਣੇ ਆਇਆ, ਜਿਸ ਨੇ ਇੱਕ ਦੋ ਨਹੀਂ ਬਲਕਿ 17 ਮਾਸੂਮ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾ ਕੇ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਤੋੜ ਦਿੱਤੀਆਂ ਸੀ। ਜਾਂਚ ਵਿੱਚ ਡੀਐਨਏ ਸੈਂਪਲਿੰਗ ਕੀਤੀ ਗਈ ਸੀ, ਜਿਸ ਦਾ ਮਿਲਾਨ ਉਹਨਾਂ ਪੀੜਿਤ ਪਰਿਵਾਰਾਂ ਦੇ ਲੋਕਾਂ ਨਾਲ ਕਰਵਾਇਆ ਗਿਆ ਜਿਨ੍ਹਾਂ ਨੇ ਬੱਚੇ ਗਾਇਬ ਹੋਣ ਦੀ ਸ਼ਿਕਾਇਤ ਕੀਤੀ ਸੀ ਅਤੇ ਸਾਰੇ ਕੇਸ ਸਾਹਮਣੇ ਆ ਗਏ। 8 ਫਰਵਰੀ 2007 ਨੂੰ ਸੀਬੀਆਈ ਦੀ ਸਪੈਸ਼ਲ ਕੋਰਟ ਨੇ ਮਨਿੰਦਰ ਸਿੰਘ ਪੰਡੇਰ ਅਤੇ ਸੁਰਿੰਦਰ ਕੋਲੀ ਨੂੰ 14 ਦਿਨਾਂ ਲਈ ਸੀਬੀਆਈ ਦੀ ਕਸਟਡੀ ਵਿੱਚ ਭੇਜ ਦਿੱਤਾ ਅਤੇ 28 ਫਰਵਰੀ ਅਤੇ 1 ਮਾਰਚ 2007 ਨੂੰ ਇਸ ਦਰਿੰਦੇ ਅਪਰਾਧੀ ਸੁਰਿੰਦਰ ਕੋਲੀ ਨੇ ਦਿੱਲੀ ਵਿੱਚ ਆਪਣਾ ਇਵਾਲੇ ਬਿਆਨ ਦਰਜ ਕਰਵਾਇਆ, ਜਿਸ ਵਿੱਚ ਉਸਨੇ ਕਬੂਲ ਕੀਤਾ ਕਿ ਉਹ ਗਾਂਵ ਦੇ ਭੋਲੇ ਭਾਲੇ ਮਾਸੂਮ ਬੱਚਿਆਂ ਨੂੰ ਬੁਲਾ ਕੇ ਪਹਿਲਾਂ ਉਹਨਾਂ ਨੂੰ ਗਲਾ ਘੋਟ ਕੇ ਮਾਰਦਾ, ਫਿਰ ਉਹਨਾਂ ਦੇ ਨਿਰਜੀਵ ਸਰੀਰ ਨਾਲ ਦੁਸ਼ਕਰਮ ਕਰਦਾ, ਫਾਸ ਬਾਅਦ ਲਾਸ਼ ਦੇ ਟੁਕੜੇ-ਟੁਕੜੇ ਕਰ ਦਿੰਦਾ। ਇਤਨਾ ਹੀ ਨਹੀਂ, ਕਈ ਵਾਰ ਉਹ ਉਹਨਾਂ ਮਾਸੂਮਾਂ ਦੀ ਲਾਸ਼ ਦੇ ਚੁਣਿੰਦਾ ਟੁਕੜੇ ਪਕਾ ਕੇ ਖਾਇਆ ਵੀ ਕਰਦਾ ਅਤੇ ਬਾਕੀ ਕੋਠੀ ਦੇ ਪਿੱਛੇ ਨਾ ਵਿੱਚ ਬਹਾ ਦਿੰਦਾ ਸੀ। ਉਸਨੇ ਇਹ ਵੀ ਕਬੂਲ ਕੀਤਾ ਕਿ ਉਸ ਦੀ ਇਸ ਦਰਿੰਦਗੀ ਦੀ ਜਾਣਕਾਰੀ ਉਸ ਦੇ ਮਾਲਕ ਮਨਿੰਦਰ ਸਿੰਘ ਪੰਡੇਰ ਨੂੰ ਨਹੀਂ ਸੀ। ਉਸਨੇ ਕਬੂਲ ਕੀਤਾ ਕਿ ਜਦੋਂ ਉਸ ਦੇ ਮਾਲਕ ਕਾਲ ਗਰਲਜ਼ ਦੇ ਨਾਲ ਕਮਰੇ ਵਿੱਚ ਰਾਤ ਗੁਜ਼ਾਰਦੇ ਤਾਂ ਉਹ ਉਹਨਾਂ ਨੂੰ ਛੁਪ ਕੇ ਦੇਖਦਾ ਸੀ ਅਤੇ ਆਪਣੀ ਸਰੀਰਕ ਭੁੱਖ ਮਿਟਾਉਣ ਲਈ ਜਦੋਂ ਇਹ ਕਾਲ ਗਰਲਜ਼ ਕੋਲ ਜਾਂਦਾ ਤਾਂ ਸਰੀਰਕ ਸ਼ਕਤੀ ਵਿੱਚ ਕਮੀ ਹੋਣ ਕਾਰਨ ਕਾਲ ਗਰਲਜ਼ ਉਸ ਦਾ ਮਜ਼ਾਕ ਉਡਾਉਂਦੀਆਂ ਸੀ, ਜਿਸ ਦੇ ਬਾਅਦ ਉਸ ਉੱਤੇ ਹੈਵਾਨੀਅਤ ਸਵਾਰ ਹੋ ਜਾਂਦੀ ਸੀ। ਇਸ ਲਈ ਉਸਨੇ ਖੁਦ ਨੂੰ ਸੰਤੁਸ਼ਟ ਕਰਨ ਦਾ ਇਹ ਵਹਿਸ਼ਤਨਾਕ ਤਰੀਕਾ ਲੱਭਿਆ। nithari kand ਵਿੱਚ ਸੀਬੀਆਈ ਨੇ ਅਪਰਾਧੀਆਂ ਦੇ ਖਿਲਾਫ 16 ਮਾਮਲੇ ਦਰਜ ਕੀਤੇ ਸੀ, ਜਿਸ ਵਿੱਚ ਗਾਜ਼ੀਆਬਾਦ ਦੀ ਸੀਬੀਆਈ ਕੋਰਟ ਨੇ ਸੁਰਿੰਦਰ ਕੋਲੀ ਨੂੰ 14 ਮਾਮਲਿਆਂ ਵਿੱਚ ਦੋਸ਼ੀ ਮੰਨਦੇ ਹੋਏ ਫਾਂਸੀ ਦੀ ਸਜ਼ਾ ਸੁਣਾਈ ਸੀ, ਜਦਕਿ ਮਨਿੰਦਰ ਸਿੰਘ ਪੰਡੇਰ ਦੇ ਖਿਲਾਫ 6 ਮਾਮਲੇ ਦਰਜ ਕੀਤੇ ਅਤੇ ਇਹਨਾਂ ਵਿੱਚੋਂ 3 ਮਾਮਲਿਆਂ ਵਿੱਚ ਕੋਰਟ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ। ਆਓ ਸਿਲਸਿਲੇਵਾਰ ਤਰੀਕੇ ਨਾਲ ਜਾਣੀਏ ਇਸ ਕੇਸ ਵਿੱਚ ਕਦੋਂ-ਕਦੋਂ ਕੀ ਹੋਇਆ। 29 ਦਸੰਬਰ 2006 ਨੂੰ ਕੋਠੀ ਡੀ ਫਦੇ ਮਾਲਕ ਮਨਿੰਦਰ ਸਿੰਘ ਪੰਡੇਰ ਅਤੇ ਉਸ ਦਾ ਨੌਕਰ ਸੁਰਿੰਦਰ ਕੋਲੀ ਗ੍ਰਿਫਤਾਰ ਕੀਤੇ ਗਏ ਅਤੇ 30 ਦਸੰਬਰ ਨੂੰ ਛਾਪੇਮਾਰੀ ਵਿੱਚ ਕੋਠੀ ਦੇ ਪਿੱਛੇ ਨਾਲੇ ਤੋਂ ਬੱਚਿਆਂ ਦੇ ਕੰਕਾਲ ਮਿਲੇ। 5 ਜਨਵਰੀ 2007 ਨੂੰ ਯੂਪੀ ਪੁਲਿਸ ਦੋਵਾਂ ਅਪਰਾਧੀਆਂ ਨੂੰ ਨਾਰਕੋ ਟੈਸਟ ਲਈ ਗਾਂਧੀਨਗਰ ਲੈ ਗਈ, ਜਿਸ ਦੇ ਠੀਕ ਬਾਅਦ 10 ਜਨਵਰੀ ਨੂੰ ਸੀਬੀਆਈ ਨੇ ਇਸ ਮਾਮਲੇ ਦੀ ਜਾਂਚ ਆਪਣੇ ਹੱਥ ਵਿੱਚ ਲੈ ਲਈ। 11 ਜਨਵਰੀ ਨੂੰ ਸੀਬੀਆਈ ਨੇ ਮਕਾਨ ਦੇ ਨੇੜੇ ਨਰ ਕੰਕਾਲ ਅਤੇ ਹੱਡੀਆਂ ਬਰਾਮਦ ਕੀਤੀਆਂ।
ਅਤੇ 12 ਜਨਵਰੀ ਨੂੰ ਮਨਿੰਦਰ ਸਿੰਘ ਪੰਡੇਰ ਅਤੇ ਸੁਰਿੰਦਰ ਕੋਹਲੀ ਤੋਂ ਸੀਬੀਆਈ ਦੁਆਰਾ ਦੇਰ ਤੱਕ ਪੁੱਛਗਿੱਛ ਕੀਤੀ ਗਈ, ਜਿਸ ਦੇ ਬਾਅਦ 20 ਜਨਵਰੀ ਨੂੰ ਯੂਪੀ ਸਰਕਾਰ ਨੇ ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਵਿੱਚ ਆਪਣੀ ਰਿਪੋਰਟ ਦਾਖਲ ਕੀਤੀ, ਜਿਸ ਦੇ ਬਾਅਦ 8 ਫਰਵਰੀ ਨੂੰ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਪੰਡੇਰ ਅਤੇ ਸੁਰਿੰਦਰ ਕੋਹਲੀ ਨੂੰ 14 ਦਿਨਾਂ ਲਈ ਸੀਬੀਆਈ ਦੀ ਹਿਰਾਸਤ ਵਿੱਚ ਭੇਜ ਦਿੱਤਾ, ਜਿੱਥੇ 28 ਫਰਵਰੀ ਨੂੰ ਸੁਰਿੰਦਰ ਕੋਹਲੀ ਨੇ ਦਿੱਲੀ ਵਿੱਚ ACMM ਵਿੱਚ ਆਪਣੇ ਇਕਬਾਲੀਆ ਬਿਆਨ ਦਰਜ ਕਰਵਾਏ। ਇਹਨਾਂ ਬਿਆਨਾਂ ਦੀ ਵੀਡੀਓਗ੍ਰਾਫੀ ਵੀ ਕੀਤੀ ਗਈ, ਜਿਸ ਦੇ ਬਾਅਦ 22 ਮਈ 2007 ਨੂੰ ਸੀਬੀਆਈ ਨੇ ਗਾਜ਼ੀਆਬਾਦ ਦੀ ਅਦਾਲਤ ਵਿੱਚ ਇਸ ਵਹਿਸ਼ਤਨਾਕ ਮਾਮਲੇ ਦਾ ਪਹਿਲਾ ਆਰੋਪ ਪੱਤਰ ਦਾਖਲ ਕੀਤਾ, ਜਿਸ ਵਿੱਚ ਮਨਿੰਦਰ ਸਿੰਘ ਪੰਡੇਰ ਉੱਤੇ ਹਲਕੇ ਆਰੋਪ ਲਗਾਏ ਗਏ। ਸੁਰਿੰਦਰ ਕੋਹਲੀ ਉੱਤੇ ਅਪਹਰਨ ਅਤੇ ਹੱਤਿਆ ਦੇ ਆਰੋਪ ਲਗਾਏ ਗਏ, ਜਿਸ ਦੇ ਬਾਅਦ 13 ਦਸੰਬਰ ਨੂੰ ਗਾਜ਼ੀਆਬਾਦ ਦੀ ਵਿਸ਼ੇਸ਼ ਸੀਬੀਆਈ ਨੇ ਸਿੰਘ ਪੰਡੇਰ ਦੇ ਖਿਲਾਫ ਦੋ ਕਿਸ਼ੋਰੀਆਂ ਤੋਂ ਅਤੇ ਉਹਨਾਂ ਦੀ ਹੱਤਿਆ ਦੇ ਮਾਮਲੇ ਵਿੱਚ ਆਰੋਪ ਤੈਅ ਕੀਤੇ। 12 ਫਰਵਰੀ 2009 ਨੂੰ ਵਿਸ਼ੇਸ਼ ਸੀਬੀਆਈ ਨਿਆਇਆਧੀਸ਼ ਨੇ ਪੰਡੇਰ ਅਤੇ ਕੋਹਲੀ ਨੂੰ ਅਤੇ ਹੱਤਿਆ ਦਾ ਦੋਸ਼ੀ ਠਹਿਰਾਇਆ। ਵਹੀਂ 13 ਫਰਵਰੀ 2009 ਨੂੰ ਨਿਠਾਰੀ ਵਿੱਚ ਸਿਲਸਿਲੇਵਾਰ 19 ਹੱਤਿਆਵਾਂ ਵਿੱਚੋਂ ਇੱਕ 14 ਸਾਲ ਦੀ ਰਿੰਪਾ ਹਾਲਦਾਰ ਦੇ ਨਾਲ ਅਤੇ ਉਸ ਦੀ ਹੱਤਿਆ ਲਈ ਵਿਸ਼ੇਸ਼ ਅਦਾਲਤ ਨੇ ਪੰਡੇਰ ਅਤੇ ਕੋਹਲੀ ਨੂੰ ਮੌਤ ਦੀ ਸਜ਼ਾ ਸੁਣਾਈ। 4 ਮਈ 2009 ਨੂੰ ਕੋਹਲੀ ਨੂੰ ਆਰਤੀ ਪ੍ਰਸਾਦ ਦੀ ਹੱਤਿਆ ਦਾ ਦੋਸ਼ੀ ਪਾਇਆ ਗਿਆ। ਉਸ ਨੂੰ 12 ਮਈ ਨੂੰ ਦੂਜੀ ਵਾਰ ਮੌਤ ਦੀ ਸਜ਼ਾ ਸੁਣਾਈ ਗਈ। 28 ਸਤੰਬਰ 2009 ਨੂੰ ਫਿਰ ਕੋਹਲੀ ਨੂੰ ਮਜ਼ਦੂਰ ਪੱਪੂ ਲਾਲ ਦੀ 8 ਸਾਲ ਦੀ ਲੜਕੀ ਰਚਨਾ ਲਾਲ ਦੀ ਹੱਤਿਆ ਦੇ ਜੁਰਮ ਵਿੱਚ ਤੀਸਰੀ ਵਾਰ ਮੌਤ ਦੀ ਸਜ਼ਾ ਸੁਣਾਈ ਗਈ। ਸਾਥ ਹੀ ਤਾਰੀਖ 22 ਦਸੰਬਰ 2009 ਨੂੰ ਕੋਹਲੀ ਨੂੰ ਚੌਥੀ ਵਾਰ ਮੌਤ ਦੀ ਸਜ਼ਾ ਸੁਣਾਈ ਗਈ। 7 ਸਤੰਬਰ ਨੂੰ ਸੁਰਿੰਦਰ ਕੋਹਲੀ ਦੀ ਮੌਤ ਦੀ ਸਜ਼ਾ ਨੂੰ ਸੁਪਰੀਮ ਕੋਰਟ ਨੇ ਉਮਰ ਕੈਦ ਵਿੱਚ ਬਦਲ ਦਿੱਤਾ। 24 ਜੁਲਾਈ 2014 ਨੂੰ ਸੁਰਿੰਦਰ ਕੋਹਲੀ ਅਤੇ ਮਨਿੰਦਰ ਸਿੰਘ ਪੰਡੇਰ ਨੂੰ 20 ਸਾਲ ਦੀ ਪਿੰਕੀ ਸਰਕਾਰ ਦੀ ਹੱਤਿਆ ਅਤੇ ਬਕਾਰ ਦੇ ਵਿੱਚ ਸੀਬੀਆਈ ਅਦਾਲਤ ਨੇ ਦੋਸ਼ੀ ਠਹਿਰਾਇਆ। ਇਸ ਤਰ੍ਹਾਂ ਸਾਰੇ ਮਾਮਲਿਆਂ ਵਿੱਚ ਸੁਣਵਾਈ ਅਤੇ ਫੈਸਲਿਆਂ ਦੇ ਚਲਦੇ ਚਲਦੇ 18 ਸਾਲ ਦਾ ਲੰਬਾ ਸਮਾਂ ਬੀਤ ਗਿਆ। ਮਾਸੂਮ ਬੱਚਿਆਂ ਦੇ ਅਭਿਭਾਵਕ ਦਿਲ ਉੱਤੇ ਪੱਥਰ ਰੱਖ ਧੀਰਜ ਨਾਲ ਇਨਸਾਫ ਦਾ ਇੰਤਜ਼ਾਰ ਕਰ ਰਹੇ ਸਨ, ਲੇਕਿਨ ਅਚਾਨਕ ਉਹਨਾਂ ਦਾ ਧੀਰਜ ਉਸ ਪਲ ਜਵਾਬ ਦੇ ਗਿਆ। 16 ਅਕਤੂਬਰ 2023 ਨੂੰ ਖਬਰ ਆਈ ਕਿ ਇਲਾਹਾਬਾਦ ਹਾਈ ਕੋਰਟ ਨੇ ਵਹਿਸ਼ੀ ਸੁਰਿੰਦਰ ਕੋਹਲੀ ਅਤੇ ਅਯਾਸ਼ ਮਨਿੰਦਰ ਸਿੰਘ ਪੰਡੇਰ ਨੂੰ ਇਤਨੇ ਸੰਗੀਨ ਇਲਜ਼ਾਮਾਂ ਤੋਂ ਬਰੀ ਕਰ ਦਿੱਤਾ ਹੈ। ਕੋਈ ਇਸ ਉੱਤੇ ਵਿਸ਼ਵਾਸ ਨਹੀਂ ਕਰ ਪਾ ਰਿਹਾ ਸੀ, ਕਿਉਂਕਿ ਅਦਾਲਤਾਂ ਦੁਆਰਾ ਸੁਰਿੰਦਰ ਕੋਹਲੀ ਨੂੰ 10 ਤੋਂ ਵੱਧ ਮਾਮਲਿਆਂ ਵਿੱਚ ਪਹਿਲਾਂ ਹੀ ਫਾਂਸੀ ਦੀ ਸਜ਼ਾ ਸੁਣਾਈ ਜਾ ਚੁੱਕੀ ਸੀ। ਵਹੀਂ ਮਨਿੰਦਰ ਸਿੰਘ ਪੰਡੇਰ ਨੂੰ ਵੀ 3 ਮਾਮਲਿਆਂ ਵਿੱਚ ਫਾਂਸੀ ਦੀ ਸਜ਼ਾ ਮਿਲੀ ਸੀ। ਫਿਰ ਭਲਾ ਉਹ ਬਰੀ ਕਿਵੇਂ ਹੋ ਸਕਦੇ ਸਨ? ਇਲਾਹਾਬਾਦ ਹਾਈ ਕੋਰਟ ਦੇ ਇਸ ਫੈਸਲੇ ਉੱਤੇ ਨੋਏਡਾ ਵਿੱਚ ਇਸ ਹੱਤਿਆਕਾਂਡ ਦੇ ਪੀੜਤ ਮਾਸੂਮ ਬੱਚਿਆਂ ਦੇ ਅਭਿਭਾਵਕਾਂ ਨੇ ਇਸ ਫੈਸਲੇ ਦੇ ਪ੍ਰਤੀ ਆਪਣੀ ਅਸੰਤੁਸ਼ਟੀ ਦਿਖਾਉਂਦੇ ਹੋਏ ਅਦਾਲਤ ਤੋਂ ਸਪਸ਼ਟ ਪ੍ਰਸ਼ਨ ਕੀਤਾ ਕਿ ਜੇਕਰ ਇਹਨਾਂ ਦੋਵਾਂ ਅਪਰਾਧੀਆਂ ਨੇ ਉਹਨਾਂ ਦੇ ਬੱਚਿਆਂ ਨੂੰ ਨਹੀਂ ਮਾਰਿਆ ਤਾਂ ਉਹਨਾਂ ਦੇ ਕਾਤਲ ਕੌਣ ਹੈ?
ਉਹਨਾਂ ਦਾ ਮੰਨਣਾ ਹੈ ਕਿ 17 ਸਾਲ ਧੀਰਜ ਨਾਲ ਇੰਤਜ਼ਾਰ ਕਰਨ ਦੇ ਬਾਅਦ ਵੀ ਉਹਨਾਂ ਨੂੰ ਨਿਆਂ ਨਹੀਂ ਮਿਲਿਆ। ਹਾਈ ਕੋਰਟ ਨੇ ਦੋਵਾਂ ਅਪਰਾਧੀਆਂ ਮਨਿੰਦਰ ਸਿੰਘ ਪੰਡੇਰ ਅਤੇ ਸੁਰਿੰਦਰ ਕੋਹਲੀ ਨੂੰ ਸਾਰੇ ਮਾਮਲਿਆਂ ਤੋਂ ਬਰੀ ਕਰਦੇ ਹੋਏ ਫੈਸਲੇ ਉੱਤੇ ਸਫਾਈ ਦਿੰਦੇ ਹੋਏ ਕਿਹਾ ਕਿ ਸੀਬੀਆਈ ਨੇ ਕੇਸ ਦੀ ਸ਼ੁਰੂਆਤ ਵਿੱਚ ਮਨਿੰਦਰ ਸਿੰਘ ਪੰਡੇਰ ਅਤੇ ਸੁਰਿੰਦਰ ਕੋਹਲੀ ਦੋਵਾਂ ਉੱਤੇ ਇਸ ਹੱਤਿਆਕਾਂਡ ਦਾ ਪੂਰਾ ਆਰੋਪ ਲਗਾਇਆ ਸੀ, ਪਰ ਬਾਅਦ ਵਿੱਚ ਇਸ ਮਾਮਲੇ ਵਿੱਚ ਸਿਰਫ ਸੁਰਿੰਦਰ ਕੋਹਲੀ ਨੂੰ ਹੀ ਆਰੋਪੀ ਬਣਾਇਆ ਗਿਆ ਅਤੇ ਸਾਰਾ ਦੋਸ਼ ਉਸ ਉੱਤੇ ਮੜ੍ਹ ਦਿੱਤਾ ਗਿਆ। ਅਦਾਲਤ ਦੇ ਅਨੁਸਾਰ ਕੇਸ ਨਾਲ ਸੰਬੰਧਤ ਸਾਰੇ ਕੰਕਾਲ ਪੁਲਿਸ ਨੂੰ ਨਾਲੇ ਤੋਂ ਮਿਲੇ ਸੀ, ਜੋ ਨਿਠਾਰੀ ਵਿੱਚ ਬਣੀ ਕੋਠੀ ਨੰਬਰ D5 ਅਤੇ D6 ਦੋਵਾਂ ਦੀ ਹੀ ਸੀਮਾ ਉੱਤੇ ਸਨ। ਸਾਥ ਹੀ ਇਸ ਕੇਸ ਵਿੱਚ ਇੱਕ ਵੀ ਕੰਕਾਲ ਦੀ ਬਰਾਮਦਗੀ ਮਨਿੰਦਰ ਸਿੰਘ ਪੰਡੇਰ ਦੇ ਘਰ ਤੋਂ ਨਹੀਂ ਹੋਈ ਸੀ। ਸਾਰੇ ਸ਼ਵਾਂ ਦੇ ਧੜ ਗਾਇਬ ਸੀ ਅਤੇ ਸ਼ੱਕ ਜਤਾਇਆ ਗਿਆ ਕਿ ਇਹ ਮਾਮਲਾ ਅੰਗਾਂ ਦੀ ਤਸਕਰੀ ਦਾ ਵੀ ਹੋ ਸਕਦਾ ਹੈ, ਕਿਉਂਕਿ ਛੋਟੇ ਬੱਚਿਆਂ ਦੇ ਅੰਗ ਪ੍ਰਤਿਰੋਪਣ ਦੀ ਬਹੁਤ ਮੰਗ ਰਹੀ ਹੈ। ਸਾਥ ਹੀ ਸ਼ਵਾਂ ਨੂੰ ਜਿਸ ਤਰ੍ਹਾਂ ਕੱਟਿਆ ਗਿਆ ਸੀ, ਉਸ ਵਿੱਚ ਕਿਸੇ ਅਨੁਭਵੀ ਡਾਕਟਰ ਦੇ ਸ਼ਾਮਲ ਹੋਣ ਦੀ ਆਸ਼ਕ ਸੀ। ਮਨਿੰਦਰ ਸਿੰਘ ਪੰਡੇਰ ਦੀ ਕੋਠੀ D5 ਦੇ ਠੀਕ ਪੋਸਟ D6 ਵਿੱਚ ਰਹਿਣ ਵਾਲੇ ਡਾਕਟਰ ਅਮਿਤ, ਜਿਨ੍ਹਾਂ ਨੂੰ ਮਨੁੱਖੀ ਤਸਕਰੀ ਦੇ ਅਵੈਧ ਕਾਰੋਬਾਰ ਦੇ ਰੂਪ ਵਿੱਚ ਪਕੜਿਆ ਵੀ ਜਾ ਚੁੱਕਾ ਸੀ, ਉਹਨਾਂ ਦਾ ਬਿਆਨ ਪੁਲਿਸ ਦੁਆਰਾ ਕਦੇ ਲਿਆ ਹੀ ਨਹੀਂ ਗਿਆ। ਸਾਥ ਹੀ ਸ਼ਵਾਂ ਦਾ ਪੋਸਟਮਾਰਟਮ ਕਰਨ ਵਾਲੇ ਡਾਕਟਰ ਅਮਿਤ ਨੇ ਵੀ ਇਹ ਸ਼ੱਕ ਜਤਾਇਆ ਸੀ ਕਿ ਇੱਕ ਸ਼ਵ ਨੂੰ ਸੜਨ ਵਿੱਚ 3 ਮਹੀਨੇ ਦਾ ਸਮਾਂ ਲੱਗਦਾ ਹੈ ਅਤੇ ਪੂਰੀ ਤਰ੍ਹਾਂ ਸੜਨ ਵਿੱਚ ਲਗਭਗ 3 ਸਾਲ ਤੱਕ ਦਾ ਸਮਾਂ ਲੱਗ ਜਾਂਦਾ ਹੈ। ਜੇਕਰ ਕੁਝ ਬੱਚੇ 1 ਸਾਲ ਪਹਿਲਾਂ ਗਾਇਬ ਹੋਏ ਸੀ ਤਾਂ ਉਹਨਾਂ ਦੇ ਸ਼ਵਾਂ ਦੀਆਂ ਹੱਡੀਆਂ ਕਿਉਂ ਮਿਲ ਰਹੀਆਂ ਸੀ? ਯਾਦ ਰਹੇ ਕਿ ਇਸ ਕੇਸ ਵਿੱਚ ਸੁਰਿੰਦਰ ਕੋਹਲੀ ਅਤੇ ਮਨਿੰਦਰ ਸਿੰਘ ਪੰਡੇਰ ਨੇ ਹੋਰ ਕਤਲ ਦੇ ਮਾਮਲਿਆਂ ਦੀ ਗੱਲ ਖੁਦ ਕਬੂਲ ਕੀਤੀ ਸੀ ਅਤੇ ਜਾਂਚ ਵਿੱਚ ਵੀ ਸਾਹਮਣੇ ਆਇਆ ਸੀ ਕਿ ਉਨ੍ਹੀਂ ਬੱਚਿਆਂ ਅਤੇ ਮਹਿਲਾਵਾਂ ਨਾਲ ਹੱਤਿਆ ਅਤੇ ਕੀਤਾ ਗਿਆ ਸੀ ਅਤੇ ਬਾਅਦ ਵਿੱਚ ਸ਼ਵ ਦੇ ਟੁਕੜੇ-ਟੁਕੜੇ ਕੀਤੇ ਗਏ ਸੀ। ਪੁਲਿਸ ਜਾਂਚ ਵਿੱਚ ਵੀ ਕੋਹਲੀ ਨੇ ਨਰਭક્ષਣ ਦੀ ਗੱਲ ਕਬੂਲ ਕੀਤੀ ਸੀ। ਦਰਅਸਲ ਸਾਡਾ ਕਾਨੂੰਨ ਸਬੂਤ ਮੰਗਦਾ ਹੈ ਅਤੇ ਇਸ ਕੇਸ ਵਿੱਚ ਤਿੰਨ ਐਸੀਆਂ ਚੀਜ਼ਾਂ ਸੀ ਜਿਸ ਦਾ ਫਾਇਦਾ ਕੋਹਲੀ ਦੇ ਵਕੀਲਾਂ ਨੂੰ ਮਿਲ ਗਿਆ। ਆਓ ਜਾਣੀਏ ਉਹ ਤਿੰਨ ਚੀਜ਼ਾਂ ਕੀ ਸੀ। ਸਬੂਤ ਇਕੱਠੇ ਕਰਨ ਵਿੱਚ ਲਾਪਰਵਾਹੀ, ਅਪਰਾਧੀਆਂ ਦੇ ਬਿਆਨਾਂ ਦੇ ਟੇਪ ਦਾ ਗਾਇਬ ਹੋਣਾ ਅਤੇ ਫੋਰੈਂਸਿਕ ਸਬੂਤਾਂ ਦੀ ਕਮੀ। ਲੇਕਿਨ ਹਾਈ ਕੋਰਟ ਦੇ ਇਸ ਫੈਸਲੇ ਦੇ ਬਾਅਦ ਅਜੇ ਨਿਆਂ ਦੇ ਦਰਵਾਜ਼ੇ ਬੰਦ ਨਹੀਂ ਹੋਏ। ਸੁਪਰੀਮ ਕੋਰਟ ਦਾ ਦਰਵਾਜ਼ਾ ਅਜੇ ਵੀ ਪੀੜਤਾਂ ਲਈ ਖੁੱਲ੍ਹਾ ਹੋਇਆ ਹੈ। ਸੁਰਿੰਦਰ ਕੋਹਲੀ ਅਤੇ ਮਨਿੰਦਰ ਸਿੰਘ ਪੰਡੇਰ ਉੱਤੇ ਆਏ ਹਾਈ ਕੋਰਟ ਦੇ ਫੈਸਲੇ ਨੂੰ ਸੀਬੀਆਈ ਨੇ ਵੀ ਇਸ ਫੈਸਲੇ ਨੂੰ ਸੁਪਰੀਮ ਕੋਰਟ ਵਿੱਚ ਚੁਣੌਤੀ ਦੇਣ ਦੀ ਗੱਲ ਕਹੀ ਹੈ। ਸੀਬੀਆਈ ਦੇ ਵਕੀਲ ਸੰਜੇ ਕੁਮਾਰ ਯਾਦਵ ਦਾ ਕਹਿਣਾ ਹੈ ਕਿ ਇਹਨਾਂ ਹੀ ਸਬੂਤਾਂ ਦੇ ਆਧਾਰ ਉੱਤੇ ਅਦਾਲਤ ਨੇ ਕੋਹਲੀ ਨੂੰ ਮਿਲੀ ਫਾਂਸੀ ਦੀ ਸਜ਼ਾ ਉੱਤੇ ਮੋਹਰ ਲਗਾਈ ਸੀ। ਐਸੇ ਵਿੱਚ ਹਾਈ ਕੋਰਟ ਦਾ ਇਹ ਫੈਸਲਾ ਹੈਰਾਨ ਕਰ ਦੇਣ ਵਾਲਾ ਹੈ। ਇਹਨਾਂ ਸਭ ਦੇ ਵਿੱਚ ਸਭ ਦੇ ਦਿਮਾਗ ਵਿੱਚ ਇਹ ਸਵਾਲ ਹੁਣ ਵੀ ਹੈ ਕਿ ਜੇਕਰ ਉਹ ਦੋਵੇਂ ਕਾਤਲ ਨਹੀਂ ਤਾਂ ਉਹਨਾਂ ਮਾਸੂਮਾਂ ਦੀ ਹੱਤਿਆ ਕਿਸਨੇ ਕੀਤੀ? ਬੇਰਹਿਮੀ ਨਾਲ ਉਹਨਾਂ ਨਾਲ ਦੁਸ਼ਕਰਮ ਫਿਰ ਟੁਕੜੇ ਕਿਸਨੇ ਕੀਤੇ? ਆਖਰ ਇਸ ਘਿਨਾਉਣੇ ਕੰਮ ਦਾ ਜ਼ਿੰਮੇਵਾਰ ਕੌਣ ਹੈ?
ਫੈਸਲਾ ਤੁਸੀਂ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਡੀ ਨਜ਼ਰ ਵਿੱਚ ਕੀ ਸਹੀ ਹੈ। ਮਗਰ ਤੁਹਾਡੇ ਅਨੁਸਾਰ ਇਹਨਾਂ ਦੋਸ਼ੀਆਂ ਦਾ ਜੇਕਰ ਗੁਨਾਹ ਸਾਬਤ ਹੋ ਜਾਂਦਾ ਹੈ ਤਾਂ ਇਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਜੇਕਰ ਤੁਸੀਂ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਤੋਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਥ ਹੀ ਬੈਲ ਆਈਕਨ ਦਬਾ ਕੇ ਨੋਟੀਫਿਕੇਸ਼ਨ ਵੀ ਜ਼ਰੂਰ ਆਨ ਕਰ ਲਓ। ਕ੍ਰਾਈਮ ਦੀ ਦੁਨੀਆ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਦਿਲ ਦਹਿਲਾ ਦੇਣ ਵਾਲੀਆਂ ਸੱਚੀਆਂ ਕਹਾਣੀਆਂ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।